ਜੰਡਿਆਲਾ ਗੁਰੂ ਵਿੱਚ ਇੱਕ ਵਾਰ ਫਿਰ ਤੋਂ ਚੱਲੀਆਂ ਗੋਲੀਆਂ। ਆਏ ਦਿਨ ਹੀ ਗੋਲੀਆਂ ਚੱਲਣ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ। ਜੰਡਿਆਲਾ ਗੁਰੂ ਵਿੱਚ ਇੱਕ ਦੁਕਾਨਦਾਰ ਦੇ ਉੱਪਰ ਚਲਾਈਆਂ ਗਈਆਂ ਗੋਲੀਆਂ ਵਿੱਚ ਦੁਕਾਨ ਤੇ ਸਮਾਨ ਛੱਡਣ ਆਏ ਵਿਅਕਤੀ ਦੇ ਲੱਗਿਆ ਗੋਲੀਆਂ, ਜਿਸ ਦੀ ਪਹਿਚਾਣ ਕਸ਼ਮੀਰ ਸਿੰਘ ਵਜੋਂ ਹੋਈ ਹੈ। ਕਸ਼ਮੀਰ ਸਿੰਘ ਜਿਸ ਦੇ ਗੋਲੀਆਂ ਲੱਗੀਆਂ, ਉਸ ਨੂੰ ਕਾਫੀ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੂੰ ਇਲਾਜ ਦੇ ਲਈ ਅੰਮ੍ਰਿਤਸਰ ਨਿੱਜੀ ਹਸਪਤਾਲ ਵਿੱਚ ਭੇਜਿਆ ਗਿਆ। ਇਹ ਮਾਮਲਾ ਫਿਰੌਤੀ ਮੰਗਣ ਦਾ ਸਾਹਮਣੇ ਆਇਆ ਹੈ। ਪਹਿਲਾਂ ਵੀ ਫੋਨ ਕਾਲ ਤੇ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਤੇ ਫਿਰੌਤੀ ਮੰਗੀ ਜਾ ਰਹੀ ਸੀ। ਪੁਲਿਸ ਕੰਪਲੇਂਟ ਵੀ ਕੀਤੀ ਸੀ। ਪੁਲਿਸ ਵੱਲੋਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀ ਇਸ ਮਾਮਲੇ ਵਿੱਚ, ਪਰ ਫਿਰ ਵੀ ਲਗਾਤਾਰ ਫੋਨ ਕਾਲ ਦੇ ਉੱਪਰ ਧਮਕੀਆਂ ਮਿਲ ਰਹੀਆਂ ਸੀ। ਮੌਕੇ ਤੇ ਪਹੁੰਚੀ ਪੁਲਿਸ ਬਾਰੀਕੀ ਨਾਲ ਕਰ ਰਹੀ ਹਾਹਾ ਇਸ ਮਾਮਲੇ ਦੀ ਜਾਂਚ। ਬਾਈ SHO Harchand Singh. 2 ਕਿਸਾਨ ਆਗੂ, ਦੁਕਾਨ ਮਾਲਕ, ਪੱਤਰਕਾਰ ਕਨਵਰਜੀਤ ਸਿੰਘ ਲਾਡੀ, ਜੰਡਿਆਲਾ ਗੁਰੂ।
ਗੱਲ ਇਹੀ ਆਈ, ਮੈਂ ਤੇ ਇੱਥੇ ਆਪਣਾ ਕੰਮ ਕਰਦਾ ਪਿਆ, ਸਾਹਮਣੇ ਉਹ ਮਾਲ ਲਾਉਂਦਾ ਪਿਆ ਸੀ ਇੱਕ ਆ ਕੇ ਨਿਰਮਾ ਦਾ, ਤੇ ਉੱਥੋਂ ਤਿੰਨ ਜਣੇ ਆਏ ਆ ਸਪਲੈਂਡਰ ਮੋਟਰਸਾਈਕਲ ਤੇ, ਉਹ ਗੋਲੀਆਂ ਚਲਾ ਕੇ ਅੱਗੇ ਚਲੇ ਗਏ ਤੇ ਉਹ ਦੋ ਗੋਲੀਆਂ ਉਹਨਾਂ ਦੀ ਲੱਗੀ ਹੋਈ ਆ ਵਾ, ਤੇ ਹੁਣ ਐਡਮਿਟ ਕਰਵਾਇਆ, ਵੇਖੋ ਕਿੱਥੇ ਕਰਵਾਇਆ।
ਕਿਹਦੇ ਗੋਲੀ ਵੱਜੀ ਹੈ?
ਬੰਦਾ ਉੱਥੇ ਨਿਰਮਾ ਲਾਉਣ ਆਇਆ ਹੋਇਆ ਸਾਬਣ।
ਕੀ ਕੀ ਨਾਮ ਸੀ ਉਹਨਾਂ ਦਾ?
ਪਤਾ ਨਹੀਂ ਜੀ ਆਪਾਂ ਨੂੰ।
ਨਹੀਂ, ਜਿਹੜੇ ਜਿਹਦੇ ਗੋਲੀ ਵੱਜੀ ਹੈ।
ਪਤਾ ਨਹੀਂ ਤੁਹਾਨੂੰ ਆਖਿਆ ਜੀ, ਉਹ ਪਹਿਲੀ ਵਾਰੀ ਆਇਆ ਹੋਇਆ ਸੀ ਆਪਣੇ।
ਅੱਛਾ, ਉਹਦਾ ਨਾਮ ਓਕੇ।
ਤੇ ਕਿੰਨੇ ਵਜੇ ਦੀ ਗੱਲ ਹੈਗੀ ਹੈ?
11:50 55 ਮਿੰਟ ਦੀ।
ਤੇ ਕਿੰਨੇ ਜਾਣੇ ਸੀ?
ਤਿੰਨ ਜਣੇ ਹੈਗੇ ਸੀ।
ਕਾਹਤੇ ਆਏ?
ਮੋਟਰਸਾਈਕਲ ਤੇ।
ਹਾਂਜੀ।
ਮੂੰਹ ਬੰਨੇ ਉਹਨਾਂ ਦੇ?
ਮੋਟਰਸਾਈਕਲ ਤੇ, ਹਾਂਜੀ, ਮੂੰਹ ਬੰਨੇ ਹੋਏ ਜੀ।
ਕਿਸ ਸਾਈਡ ਤੋਂ ਆਏ ਤੇ ਕਿਸ ਸਾਈਡ ਦੇ ਗਏ, ਪਤਾ ਕੁਛ?
ਇੱਧਰਲੀ ਸਾਈਡ ਤੋਂ ਆਏ ਤੇ ਇੱਧਰ ਸਿੱਧਾ ਆਪਣਾ ਨਹਿਰ ਵੱਲ ਚਲੇ ਗਏ।
ਨਹਿਰ ਵਾਲੇ ਪਾਸੇ ਗਏ।
ਹਾਂਜੀ।
ਬਿਹਾਰ ਮੇਨ ਜੰਡਿਆਲੇ ਥਾਣੀ ਆਏ ਆ।
ਹਾਂਜੀ, ਮੇਨ ਜੰਡਿਆਲੇ ਤੋਂ।
ਤੇ ਕੀ ਕਾਰਨ ਹੈ ਗੋਲੀ ਚੱਲਦੀ ਹੈ?
ਥ੍ਰੈਟ ਦੀਆਂ ਕਾਲਾਂ ਆਉਂਦੀਆਂ ਪਈ ਆ ਸਾਨੂੰ 15-20 ਦਿਨ ਤੋਂ।
ਤੇ ਤੁਸੀਂ ਕੰਪਲੇਂਟ ਕੀਤੀ ਹੈ?
ਹਾਂਜੀ, ਕੰਪਲੇਂਟ ਕੀਤੀ ਹੋਈ ਹੈ ਸਾਰੀ।
ਤੇ ਪੁਲਿਸ ਵੱਲੋਂ ਕੀ ਫਿਰ ਕਾਰਵਾਈ ਕੀਤੀ?
ਪੁਲਿਸ ਵੱਲੋਂ ਵੇਖੋ ਜੀ, ਤੁਹਾਡੇ ਸਾਹਮਣੇ ਹੀ ਹੈ ਜੀ ਜੋ ਕਰਦੇ ਪਏ।
ਕਿੰਨੀਆਂ ਕੁ ਗੋਲੀਆਂ ਚਲਾਈਆਂ ਉਹਨਾਂ ਨੇ?
ਦੋ ਤੋਂ ਤਿੰਨ ਫਾਇਰ ਹੋਏ ਆ ਜੀ।
ਤੇ ਮੂੰਹ ਬੱਧੇ ਸੀ ਜਿਨ੍ਹਾਂ ਨੇ ਆਏ?
ਹਾਂਜੀ, ਮੂੰਹ ਬੱਧੇ ਹੋਏ।
ਸਰਦਾਰ ਸੀ?
ਹਾਂਜੀ।
ਸਰਦਾਰ ਸੀ ਮੁੰਡੇ ਦੇ ਪਤਾ ਕੁਛ ਲੱਗਾ?
ਨਹੀਂ ਜੀ, ਅਜੇ ਕੁਛ ਨਹੀਂ ਪਤਾ ਲੱਗਾ। ਨਾ ਹੀ ਤਾਂ ਸਰਕਾਰ ਇਹ ਵੀ SHO ਸਾਹਿਬ ਨੇ ਇਹ ਵੀ ਕਿਹਾ ਵੀ ਕਿ ਚਲੋ ਸਾਨੂੰ ਗਨਮੈਨ ਦਿੱਤਾ ਜਾਵੇ, ਭਾਵੇਂ ਇੱਕ ਹੀ ਦਿੱਤਾ ਜਾਵੇ, ਪਰ ਉਹਨਾਂ ਵੱਲੋਂ ਚਲੋ ਕੋਈ ਨਹੀਂ ਅਜੇ ਦਿੱਤਾ ਗਿਆ। ਬਾਕੀ PCR ਵਾਲੇ ਆਉਂਦੇ ਸੀ ਉਹ, ਪਰ 5-10 ਮਿੰਟ ਆ ਕੇ ਚਲੇ ਜਾਂਦੇ ਸੀ, ਉਹਨਾਂ ਨਾਲ ਸਾਡਾ ਕੀ ਬਣਦਾ।
ਤੁਹਾਨੂੰ ਕੰਪਲੇਂਟ ਦਿੱਤੇ ਨੂੰ ਕਿੰਨੀ ਦੇਰ ਹੋ ਗਈ ਪੁਲਿਸ ਨੂੰ?
15-20 ਦਿਨ ਹੋ ਗਏ ਆ।
ਤੇ ਤੁਹਾਨੂੰ ਪੁਲਿਸ ਜਿਹੜੀ ਆ ਅਪਲਾਈ ਨਹੀਂ ਕੀਤੀ ਇਹਨਾਂ ਨੇ ਸਿਕਿਉਰਿਟੀ ਅਪਲਾਈ ਨਹੀਂ ਕੀਤੀ?
ਨਹੀਂ, ਸਿਕਿਉਰਿਟੀ ਅਸੀਂ ਆਪਣਾ ਗਾਰਡ ਰੱਖਿਆ ਹੋਇਆ ਇੱਕ।
ਕੀ ਮੰਗ ਕਰਦੇ ਜੀ?
ਮੰਗ ਇਹੀ ਹੈ ਪ੍ਰਸ਼ਾਸਨ ਤੋਂ ਵੀ ਇਹਨਾਂ ਨੂੰ ਨੱਥ ਪਾਈ ਜਾਵੇ, ਨਾਲੇ ਇਹਨਾਂ ਦਾ ਸਾਨੂੰ ਇੱਕ ਗਾਰਡ ਦਿੱਤਾ ਜਾਵੇ ਤੇ ਸਿਕਿਉਰਿਟੀ ਦਿੱਤੀ ਜਾਵੇ।
ਤੇ ਕਿੰਨੀ ਰੈਂਸਮ ਦੀ ਗੱਲ ਮੰਗੀ ਤੁਹਾਡੇ ਕੋਲੋਂ?
ਹਾਂਜੀ, ਥ੍ਰੈਟ ਉਹਨਾਂ ਨੇ 50 ਲੱਖ ਦੀ ਮੰਗੀ ਹੈ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਲਜੀਤ ਸਿੰਘ ਖਾਲਸਾ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਸਰ, ਅੱਜ ਜਿਹੜੀ ਇਹ ਸਰਲੀ ਵਾਲੇ ਦੁਕਾਨ ਤੇ ਫਿਰ ਦੁਬਾਰਾ ਗੋਲੀ ਚੱਲੀ ਹੈ, ਕੀ ਕਹਿਣਾ ਚਾਹੋਗੇ ਬਾਰੇ?
ਜੀ, ਇਹ ਸਿਰਫ ਅੱਜ ਨਹੀਂ ਚੱਲੀ, ਇਹ ਲਗਾਤਾਰ ਆਏ ਹਫਤੇ ਬਾਅਦ, 10 ਦਿਨਾਂ ਬਾਅਦ ਜੰਡਿਆਲਾ ਗੁਰੂ ਦੇ ਵਿੱਚ ਕਿਤੇ ਨਾ ਕਿਤੇ ਗੋਲੀ ਜਿਹੜੀ ਆ ਉਹ ਚੱਲ ਰਹੀ ਆ। ਇਸ ਵੇਲੇ ਸਹਿਮ ਦੇ ਮਾਹੌਲ ਦੇ ਵਿੱਚ ਆ ਪੂਰਾ ਜੰਡਿਆਲਾ ਗੁਰੂ ਸ਼ਹਿਰ। ਔਰ ਬੇਨਤੀ ਆ ਵੀ ਗਰੁੱਪ ਦੇ ਵਿੱਚ ਕਾਫੀ ਇਸ ਚੀਜ਼ ਦੇ ਉੱਤੇ ਚਰਚਾ ਚੱਲੀ ਔਰ ਕਿਹਾ ਗਿਆ SSP ਦਿਹਾਤੀ ਜੀ ਨੂੰ ਕਿ ਸਹਿਮ ਦੇ ਵਿੱਚ ਲੋਕ ਨੇ, ਲੋਕਾਂ ਨੂੰ ਆਪਣੀ ਪ੍ਰੋਟੈਕਸ਼ਨ ਵਾਸਤੇ ਜਿਹੜੇ ਆ, ਜਿਹੜੇ ਯੋਗ ਨੇ ਲੋਕ, ਜਿਹੜੇ ਅਸਲਾ ਵੈਪਨ ਜਿਹੜਾ ਵਾ ਉਹ ਰੱਖ ਸਕਦੇ ਨੇ, ਉਹਨਾਂ ਦੀਆਂ ਫਾਈਲਾਂ ਬਣਾਈਆਂ ਜਾਣ, ਉਹਨਾਂ ਨੂੰ ਮੁਹੱਈਆ ਕਰਾਏ ਜਾਣ। ਘੱਟੋ ਘੱਟ ਲੋਕ ਜਿਹੜੇ ਆ ਉਹ ਆਪਣੀ ਜਾਨ ਮਾਲ ਦੀ ਰਾਖੀ ਤੇ ਕਰ ਸਕਣ। ਇਹੀ ਫਾਈਲਾਂ ਜਿਹੜੀਆਂ ਪੈਂਡਿੰਗ ਪਈਆਂ ਨੇ ਔਰ ਇਹੀ ਫਾਈਲਾਂ ਉਸੇ ਐਸਐਸਪੀ ਸਾਹਿਬ ਦੇ ਟੇਬਲ ਤੋਂ 2-2 ਲੱਖ ਰੁਪਏ ਦੇ ਵਿੱਚ ਘੁੰਮ ਕੇ ਜਿਹੜੀਆਂ ਵਾ ਉਹ ਨਿਕਲਦੀਆਂ ਨੇ। ਉਦੋਂ ਜਿਹੜੇ ਲਾਇਸੈਂਸ ਆ ਉਹ ਕਿੱਦਾਂ ਪ੍ਰੋਵਾਈਡ ਕੀਤੇ ਜਾਂਦੇ ਆ? ਸੋ ਅਸੀਂ ਇਹ ਨਹੀਂ ਕਹਿੰਦੇ, ਅਸੀਂ ਕਹਿੰਦੇ ਆ ਕਿ ਜਿਹੜਾ ਅਸਲਾ ਰੱਖਣ ਦੇ ਯੋਗ ਹੈ ਉਹਦੀ ਜਿਹੜੀ ਅਸਲਾ ਲਾਇਸੈਂਸ ਦੀ ਫਾਈਲ ਹੈ ਉਹਨੂੰ ਬਣਾਇਆ ਜਾਵੇ, ਉਹਨੂੰ ਵੈਪਨ ਜਿਹੜਾ ਵਾ ਉਹ ਦਿੱਤਾ ਜਾਵੇ ਤਾਂ ਕਿ ਆਪਣੇ ਬੱਚਿਆਂ ਦੀ, ਆਪਣੇ ਪਰਿਵਾਰ ਦੀ ਜਿਹੜੀ ਆ ਉਹ ਰੱਖਿਆ ਕਰ ਸਕੇ।
ਪਰ ਜਿਹੜੀ ਇਹ ਗੋਲੀ ਚੱਲੀ ਹੈ, ਇਹਨਾਂ ਕੋਲ ਜਿਹੜਾ ਅਸਲਾ ਵਾ ਉਹ ਲਾਇਸੈਂਸੀ ਤੇ ਹੈ ਨਹੀਂ, ਇਹ ਤਾਂ ਨੰਬਰ 2 ਦੇ ਅਸਲੇ ਆ।
ਵੇਖੋ ਜੀ, ਬਿਲਕੁਲ ਮੈਂ ਉਸੇ ਗੱਲ ਤੇ ਆਉਣਾ ਵਾਂ ਕਿ ਜਿਹਦੇ ਕੋਲ ਲਾਇਸੈਂਸੀ ਅਸਲਾ ਉਹ ਤੇ ਆਲਰੇਡੀ ਟਰੈਕ ਆ, ਉਸ ਬੰਦੇ ਨੇ ਤੇ ਆਪਣੇ ਲਾਇਸੈਂਸ ਦੇ ਉੱਤੋਂ ਇਹੋ ਜਿਹੀ ਵਾਰਦਾਤ ਕਰਨੀ ਨਹੀਂ ਆ। ਇਹ ਜਿੰਨੇ ਵੀ ਕਾਰਨਾਮੇ ਹੋ ਰਹੇ ਨੇ, ਕਾਰੇ ਹੋ ਰਹੇ ਆ, 2 ਨੰਬਰ ਦੇ ਲਾਇਸੈਂਸ ਔਰ ਅਸਲਾ ਵੀ ਉਹ ਜਿਹੜਾ 6-6 ਲੱਖ ਦਾ ਗਲੌਕ ਦੇ ਪਿਸਟਲ ਜਿਹੜੇ ਉਹ ਵਰਤੇ ਜਾ ਰਹੇ ਆ। ਔਰ ਕਿੱਥੇ ਆ ਸਾਡਾ ਪ੍ਰਸ਼ਾਸਨ, ਕਿੱਥੇ ਆ ਸਾਡੀ ਸਰਕਾਰ? ਬਿਲਕੁਲ ਚੁੱਪ ਧਾਰੀ ਬੈਠੀ ਆ। ਠੀਕ ਆ, ਮੰਨਿਆ ਤੁਹਾਡੇ ਪ੍ਰਾਹੁਣੇ ਆਏ ਨੇ 125 ਦਿੱਲੀ ਤੋਂ, ਉਹ ਵੀ ਲੋਕਾਂ ਦੇ ਨਕਾਰੇ ਹੋਏ, ਉਹਨਾਂ ਦੀ ਖਾਤਰਦਾਰੀ ਦੇ ਵਿੱਚੋਂ ਬਾਹਰ ਨਿਕਲੋ। ਉਹ ਵੀ ਇੱਕ ਵੱਡਾ ਸਵਾਲ ਆ ਕਿ ਉਹਨਾਂ ਦਾ ਜਿਹੜਾ ਕਰੋੜਾਂ ਰੁਪਈਆਂ ਦਾ ਖਰਚਾ ਵਾ ਉਹ ਕੇਸ ਖਜ਼ਾਨੇ ਦੇ ਵਿੱਚੋਂ ਹੋ ਰਿਹਾ।
ਦੱਸਿਆ
ਜੀ ਬਿਲਕੁਲ, ਉਹ ਕਾਉਂਸਲਰ ਸੀਗਾ ਸਾਡੇ ਸ਼ਹਿਰ ਦਾ ਔਰ ਬਹੁਤ ਲੋਕਾਂ ਨੇ ਹਮਦਰਦੀ ਜਤਾਈ ਆ। ਬੜਾ ਪੜ੍ਹਿਆ ਲਿਖਿਆ ਸੂਝਵਾਨ ਤੇ ਲੋਕਾਂ ਦੇ ਵਿੱਚ ਵਿਚਰਨ ਵਾਲਾ ਸਾਡਾ ਉਹ ਵੀਰ ਜਿਹੜਾ ਵਾ ਉਹ ਵੀ ਇਸੇ ਕਾਰਨਾਮਿਆਂ ਦਾ ਜਿਹੜਾ ਵਾ ਉਹ ਸ਼ਿਕਾਰ ਹੋ ਗਿਆ ਵਾ।
ਜਿਸ ਦੁਕਾਨਦਾਰ ਤੇ ਗੋਲੀਆਂ ਚੱਲੀਆਂ, ਉਹ ਕਹਿ ਰਿਹਾ ਕਿ ਮੈਨੂੰ ਥ੍ਰੈਟ ਦੀਆਂ ਕਾਲਾਂ ਆ ਰਹੀਆਂ ਸੀ ਔਰ ਮੈਂ ਪੁਲਿਸ ਕੰਪਲੇਂਟ ਕੀਤੀ ਹੈ, ਲੇਕਿਨ ਮੈਨੂੰ ਕੋਈ ਸਿਕਿਉਰਿਟੀ ਨਹੀਂ ਮਿਲੀ।
ਜੀ
ਕੀ ਕਹਿਣਾ ਚਾਹੋਗੇ?
ਜੀ ਬਿਲਕੁਲ, ਵੇਖੋ ਜਿਸ ਕਾਉਂਸਲਰ ਦੀ ਉਦਣ ਹੱਤਿਆ ਕੀਤੀ ਗਈ ਆ ਉਹਨੇ ਵੀ ਦਰਖਾਸਤ ਜਿਹੜੀ ਆ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਸੀਗੀ ਔਰ ਉਹਨੂੰ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਆ ਸਿਕਿਉਰਿਟੀ ਮੁਹੱਈਆ ਨਹੀਂ ਕੀਤੀ ਗਈ। ਇਹ ਇਕੱਲੀ ਇਸ ਦੁਕਾਨਦਾਰ ਦੀ ਜਾਂ ਕਾਉਂਸਲਰ ਦੀ ਗੱਲ ਨਹੀਂ ਹੈ, ਜੰਡਿਆਲੇ ਦੇ ਵਿੱਚ ਕੋਈ ਵੀ ਗਸ਼ਤ ਨਾਂ ਦੀ ਜਿਹੜੀ ਚੀਜ਼ ਆ ਉਹ ਨਜ਼ਰ ਨਹੀਂ ਆਉਂਦੀ। ਜਦੋਂ ਇੱਥੇ VIP ਸਾਹਿਬਾਨ ਸਾਡੇ ਆਉਂਦੇ, ਮੰਤਰੀ ਸਾਹਿਬਾਨ ਆਉਂਦੇ ਨੇ, ਸਿਆਸੀ ਪਾਰਟੀਆਂ ਆਉਂਦੀਆਂ ਨੇ, ਉਦੋਂ ਚੱਪੇ ਚੱਪੇ ਦੇ ਉੱਤੇ ਪੁਲਿਸ ਤਾਇਨਾਤ ਕੀਤੀ ਜਾਂਦੀ ਆ। ਸੋ ਉਹਨਾਂ ਦੇ ਕੋਲ ਤੇ ਆਲਰੇਡੀ ਜਿਹੜਾ ਵਾ ਵੱਡੇ ਪੱਧਰ ਦੇ ਉੱਤੇ ਜਿਹੜਾ ਵਾ ਸਿਕਿਉਰਿਟੀ ਬਲ ਦੇ ਸੈਨਿਕ ਜਿਹੜੇ ਮੁਲਾਜ਼ਮ ਨੇ ਮੌਜੂਦ ਆ, ਪਰ ਆ ਜਿਹੜੇ ਲੋਕ ਨੇ ਜਿਹੜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੀ ਦੁਕਾਨ ਦੇ ਉੱਤੇ ਮੁਸ਼ੱਕਤ ਕਰਦੇ ਆ, ਇਹਨਾਂ ਦੀ ਜਾਨ ਮਾਲ ਦੀ ਰਾਖੀ ਜਿਹੜੀ ਆ ਉਹ ਕੌਣ ਕਰੂਗਾ?
ਗੱਲ ਇੱਥੇ ਵਿਚਾਰਾ ਗਰੀਬ ਆਦਮੀ ਸੌਦਾ ਲੈਣ ਲਾਉਣ ਆਇਆ ਵਾ ਤੇ ਅੰਨ੍ਹੇਵਾਹ ਗੋਲੀ ਚਲਾ ਕੇ ਉਹਨੂੰ ਮਾਰ ਗਏ ਆ। ਤੇ ਵੇਖੋ ਗੱਲ ਤੇ ਮਾੜੀ ਆ ਦਿਨ ਦੀ ਵੀ, ਕਿ ਕਿਸੇ ਦਾ ਕੁੱਤੇ ਜਿੰਨਾ ਕਦਰ ਨਹੀਂ ਆ। ਤੇ ਵੇਖੋ ਉਹ ਵੀ ਆਪਣੀ ਮਿਹਨਤ ਕਰਕੇ ਰੋਟੀ ਖਾਂਦੇ ਆ, ਸਭ ਦਾ ਕੰਮ ਤਾਂ ਕੋਈ ਵੀ ਨਹੀਂ ਐਵੇਂ ਹੁੰਦਾ ਵੀ ਸਾਰਾ ਦਿਨ ਮਿਹਨਤ ਕਰਦੇ ਤੇ ਕਰਿਆਨੇ ਵਾਲੇ ਵੀ। ਤੇ ਕਦੇ ਕਿੰਨੇ ਦਿਨਾਂ ਦਾ ਧਮਕੀ ਧਮਕੀ ਦਾ ਰੌਲਾ ਆਉਣ ਡਿਆ।
ਬੰਦੇ ਦਾ ਬਚਾਅ ਹੋਇਆ ਕਿ ਕਿੱਦਾਂ ਜੀ?
ਬੰਦੇ ਦੇ ਹਸਪਤਾਲ ਲੈ ਕੇ ਗਏ ਆ ਜੀ ਤੇ ਦੋ ਤਿੰਨ ਗੋਲੀਆਂ ਚੱਲ ਕੇ। ਮੈਂ ਇਹ ਤਾਂ ਸਮਝਿਆ ਵੀ ਪਟਾਕੇ ਚਲਾਉਣ ਡੇ ਮੁੰਡੇ ਆਲੇ ਮੋਟਰਸਾਈਕਲਾਂ ਚਲਾਉਂਦੇ ਆ।
ਕਿੰਨੇ ਜਣੇ ਸੀਗੇ?
ਉਹ ਦੋ ਤਿੰਨ ਜਣੇ ਸੀ, ਇੱਧਰ ਨਹਿਰ ਵੱਲ ਨੂੰ ਚਲੇ ਗਏ, ਇੱਧਰ ਸ਼ਹਿਰ ਵੱਲੋਂ ਆਏ ਆ।
ਮੂੰਹ ਲਪੇਟੇ ਕੇ ਕਿੱਦਾਂ?
ਨਹੀਂ, ਪਿੱਛੋਂ ਵੇਖੇ ਆ, ਪਿੱਛੋਂ ਮੋਟਰਸਾਈਕਲ ਤੇ। ਮੋਟਰਸਾਈਕਲ ਦੀ ਨੰਬਰ ਪਲੇਟ ਵੀ ਹੈਨੀ ਆ।
ਕੀ ਮੰਗ ਕਰਦੇ ਜੀ?
ਮੰਗ ਕਰਦੇ ਇਨਸਾਫ ਹੋਣਾ ਚਾਹੀਦਾ ਵੀ ਇਹ ਕੰਮ ਨਹੀਂ ਹੋਣੇ ਚਾਹੀਦੇ। ਅੱਠੀ ਦਿਨ ਜੰਡਿਆਲੇ 'ਚ ਬੰਦਾ ਮਾਰ ਦਿੰਦੇ ਆ, 8 ਦਿਨ ਨੂੰ ਇੱਕ ਦਾ ਭੋਗ ਨਹੀਂ ਪਿਆ, ਦੂਜਾ ਮਾਰ ਦਿੰਦੇ ਆ। ਇਨਸਾਫ ਇਹ ਕਰਦੇ ਵੀ ਇਹ ਲੋਕਾਂ ਦੀ ਭਲਾ ਹੋਣਾ ਚਾਹੀਦਾ ਵਾ।
ਹਾਂਜੀ ਸਰ, ਕੀ ਗੱਲ ਹੋਈ ਹੈ ਜੀ?
ਇਹ ਸਰਲੀ ਕਰਿਆਨਾ ਸਟੋਰ ਆ, ਉਹਦੇ ਸਾਹਮਣੇ ਉਹਨਾਂ ਦਾ ਇੱਕ ਜਿਹੜਾ ਸਮਾਨ ਮਟੀਰੀਅਲ ਵਾਲਾ ਸਟੋਰ ਆ, ਉੱਥੇ ਅੱਜ ਡਿਲੀਵਰੀ ਦੇਣ ਵਾਸਤੇ ਕੋਲਡ ਡਰਿੰਕਸ ਦੀ ਕੋਈ ਆਇਆ ਸੀਗਾ ਆਪਣੀ ਮੋਟਰਸਾਈਕਲ ਵਾਲੀ ਰੇਹੜੀ ਤੇ, ਤੇ ਤਿੰਨ ਬੰਦੇ ਜਿਹੜੇ ਜਿਨ੍ਹਾਂ ਨੇ ਕਾਲੇ ਕੱਪੜੇ ਨਾਲ ਮੂੰਹ ਢੱਕੇ ਹੋਏ ਸੀਗੇ ਤੇ ਮੋਟਰਸਾਈਕਲ ਤੇ ਆਏ ਆ। ਮੋਟਰਸਾਈਕਲ ਦੀਆਂ ਨੰਬਰ ਪਲੇਟਾਂ ਜੋ ਸਾਨੂੰ ਦੱਸਿਆ ਗਿਆ ਵੀ ਮਰੋੜੀਆਂ ਹੋਈਆਂ ਵਾ, ਤੇ ਉਹ ਦੋਨਾਂ ਨੇ ਦੋ ਫਾਇਰ ਕੀਤੇ ਆ। ਇੱਕ ਫਾਇਰ ਉਹਦੇ ਜਿਹੜਾ ਡਿਲੀਵਰੀ ਦੇਣ ਆਇਆ ਸੀ ਉਹਦੇ ਪੱਟ ਦੇ ਵਿੱਚ ਪਿੱਛੋਂ ਲੱਗਾ ਵਾ, ਉਹਨੂੰ ਮੈਂ ਮੁਲਾਜ਼ਮ ਭੇਜ ਕੇ ਨਾਲ ਹਸਪੀਟਲ ਭੇਜਤਾ ਵਾ। ਅਸੀਂ ਮੌਕੇ ਤੇ ਤੁਰੰਤ ਹੀ ਸਾਡਾ PCR ਵੀ ਤੇ ਅਸੀਂ ਵੀ ਬਿਲਕੁਲ ਤੁਰੰਤ ਪਹੁੰਚ ਗਏ ਆ। ਜਿਹੜੇ ਨਾਮਲੂਮ ਵਿਅਕਤੀਆਂ ਨੇ ਫਾਇਰਿੰਗ ਕੀਤੀ ਆ, ਉਹਨਾਂ ਦੇ ਮਗਰ ਅਸੀਂ ਇੱਕ ਟੀਮ ਉਹਨਾਂ ਦੇ ਮਗਰ ਲਾਈ ਆ, ਇੱਕ ਅਸੀਂ ਕੈਮਰੇ ਦੇਖ ਰਹੇ ਆ, ਤੇ ਬਾਕੀ ਜਿਹੜੀ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਊ।
ਕਾਰਨ ਕੀ ਹੈ ਜੀ ਇਹਦਾ ਜਿਹੜੀ ਗੋਲੀ ਚੱਲੀ ਜਾਂ ਫਿਰ?
ਕਾਰਨ ਇਹ ਆ ਵੀ ਜਿਹਨੂੰ 1.5 ਮਹੀਨਾ ਪਹਿਲਾਂ ਸਰਲੀ ਕਰਿਆਨਾ ਸਟੋਰ ਨੂੰ ਐਕਸਟੋਰਸ਼ਨ ਕਾਲ ਆਈ ਸੀ। ਸ਼ੋਰੂਮ ਉਹਨਾਂ ਦਾ ਸੜਕ ਦੇ ਦੂਜੇ ਬੰਨੇ ਆ, ਇਹ ਵੀ ਸਟੋਰ ਉਹਨਾਂ ਦਾ ਹੀ ਆ। ਇਹ ਮੇ ਬੀ ਲੱਗਦਾ ਹੈ ਕਿ ਉਹਨਾਂ ਨੂੰ ਦਹਿਸ਼ਤ ਪਾਉਣ ਵਾਸਤੇ ਜਿਹੜਾ ਉਹਨਾਂ ਨੇ ਫਾਇਰਿੰਗ ਕੀਤੀ ਆ, ਤੇ ਕਿਉਂਕਿ ਉਧਰ ਉਹਨਾਂ ਦੇ ਸਟੋਰ ਦੇ ਉੱਤੇ ਗਾਰਡ ਆ, ਗਾਰਡ ਕਰਕੇ ਉਧਰ ਨੂੰ ਉਹ ਹਿੰਮਤ ਨਹੀਂ ਕਰ ਸਕੇ, ਉਹਨਾਂ ਨੇ ਇੱਧਰ ਜਿਹੜਾ ਉਹਨਾਂ ਦਾ ਸਟੋਰ ਰੂਮ ਆ ਉਹਦੇ ਵਾਲੇ ਬੰਨੇ ਫਾਇਰਿੰਗ ਕੀਤੀ ਆ।
ਸਰ, ਇਸ ਤੋਂ ਪਹਿਲਾਂ ਵੀ ਇੱਕ ਕਾਉਂਸਲਰ ਦੀ ਵੀ ਹੱਤਿਆ ਹੋ ਗਈ ਆ, ਉਸ ਤੋਂ ਪਹਿਲਾਂ ਮਤਲਬ ਜੰਡਿਆਲੇ ਨਹੀਂ ਹੋਈ, ਅੰਮ੍ਰਿਤਸਰ ਹੋਈ ਆ, ਪਰ ਜੰਡਿਆਲੇ ਵਿੱਚ ਕਾਫੀ ਜ਼ਿਆਦਾ ਸਹਿਮ ਦਾ ਮਾਹੌਲ ਬਣਾਇਆ ਜਾ ਰਿਹਾ।
ਵੇਖੋ ਜੀ, ਅਸੀਂ ਦਿਨ ਰਾਤ ਜਿਹੜਾ ਵਾ ਲੋਕਾਂ ਦੀ ਸੁਰੱਖਿਆ ਵਾਸਤੇ ਡਿਊਟੀ ਤੇ ਤੈਨਾਤ ਆ। ਹੁਣ ਇਹ ਜਿਹੜੀਆਂ ਇਨਸੀਡੈਂਟ ਕੋ ਹੋ ਜਾਂਦਾ ਵਾ, ਇਹਦੇ ਆਪਾਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ। ਸਾਡੀ ਜਿਹੜੇ ਵੀ ਪਿੱਛੇ ਇਨਸੀਡੈਂਟ ਹੋਏ ਆ, ਸਾਰੇ ਟਰੇਸ ਕਰਕੇ ਸਾਰੇ ਬੰਦੇ ਜਿਹੜੇ ਫੜੇ ਗਏ। ਸਤਿਗੁਰੂ ਕਲੈਕਸ਼ਨ ਤੇ ਫਾਇਰਿੰਗ ਹੋਈ ਸੀ, ਉਹ ਵੀ ਚਾਰੇ ਦੇ ਚਾਰੇ ਬੰਦੇ ਫੜ ਲਏ ਸੀ। ਈਵਨ then ਜਿਨ੍ਹਾਂ ਨੇ ਇੱਥੋਂ ਆਇਡੈਂਟੀਫਿਕੇਸ਼ਨ ਦਿੱਤੀ ਸੀ ਵੀ ਇਹਨਾਂ ਨੂੰ ਕਾਲ ਕਰੋ, ਉਹ ਵੀ ਬੰਦੇ ਜਿਹੜੇ ਅਸੀਂ ਟਰੇਸ ਕਰਕੇ ਇੱਕ ਫੜ ਲਿਆ ਵਾ। ਤੇ ਸਾਡੇ ਵੱਲੋਂ ਪੁਲਿਸ ਵੱਲੋਂ ਕੋਈ ਢਿੱਲ ਨਹੀਂ ਹੈਗੀ ਕਿਸੇ ਕਿਸਮ ਦੀ ਵੀ। ਅਸੀਂ ਦਿਨ ਰਾਤ ਆਪਣੀ ਡਿਊਟੀ ਤੇ ਤੈਨਾਤ ਆ। PCR within 2 minutes ਇੱਥੇ ਪਹੁੰਚਿਆ ਵਾ। ਇਸ ਤੋਂ ਇਲਾਵਾ ਮੈਂ ਵੀ ਉਸੇ ਵੇਲੇ ਪਿੱਛੇ ਹੀ ਉਹਦੇ 2 ਮਿੰਟਾਂ ਦੇ ਵਿੱਚ ਆ ਗਿਆ ਵਾਂ। ਤੇ ਬਾਕੀ ਜਿਹੜੀ ਆ ਇਹਦੀ ਤਫਤੀਸ਼ ਜਿਹੜੀ ਆ ਡੂੰਘਾਈ ਨਾਲ ਕੀਤੀ ਜਾਊਗੀ। ਜੋ ਵੀ ਤੱਥ ਸਾਹਮਣੇ ਆਉਣਗੇ, ਜੋ ਵੀ ਦੋਸ਼ੀ ਪਾਏ ਜਾਣਗੇ, ਉਹਨਾਂ ਨੂੰ ਸਖਤ ਤੋਂ ਸਜ਼ਾ ਦਿੱਤੀ ਜਾਊਗੀ।
ਗੋਲੀ ਲੱਗੀ, ਇਹਦੀ ਕੰਡੀਸ਼ਨ ਕਿਸ ਤਰ੍ਹਾਂ ਹੈ?
ਉਹ ਮੇਰੇ ਮੁਲਾਜ਼ਮ ਗਏ ਆ ਨਾਲ, ਹਸਪੀਟਲ ਲੈ ਗਏ। ਉਹਦੇ ਪੱਟ 'ਚ ਗੋਲੀ ਪਿੱਛੋਂ ਲੱਗੀ ਆ, ਉਹ ਹੁਣ ਉਹ ਡਾਕਟਰ ਹੀ ਦੱਸ ਸਕਦੇ ਆ। ਠੀਕ ਆ ਵੈਸੇ ਉਹ ਮੇਰੇ ਖਿਆਲ ਖਤਰੇ ਤੋਂ ਬਾਹਰ ਆ।
ਸਰ, ਦੁਕਾਨਦਾਰ ਦਾ ਕਹਿਣਾ ਹੈ ਕਿ ਸਾਨੂੰ ਕੋਈ ਵੀ ਸਿਕਿਉਰਿਟੀ ਜਿਹੜੀ ਹੈ ਪੁਲਿਸ ਵੱਲੋਂ ਨਹੀਂ ਦਿੱਤੀ ਗਈ, ਅਸੀਂ ਪ੍ਰਾਈਵੇਟ ਆਪਣਾ।
ਪੁਲਿਸ ਦਾ PCR ਵੀ ਇੱਥੇ ਲੱਗਾ ਹੋਇਆ ਵਾ। ਫਿਰ ਇਸ ਤੋਂ ਇਲਾਵਾ ਉਹਨਾਂ ਨੂੰ ਗਾਰਡ ਵੀ ਮੁਹੱਈਆ ਕਰਵਾਇਆ ਅਸੀਂ। ਹੋਰ ਇਹ ਤੋਂ ਬਾਅਦ ਦਿਨ ਰਾਤ ਇੱਥੇ ਤਿੰਨ ਚਾਰ ਤਿੰਨ ਵਾਰੀ ਦਿਹਾੜੀ 'ਚ ਮੈਂ ਚੈਕਿੰਗ ਕਰਦਾ ਵਾਂ, ਤੇ ਸਿਕਿਉਰਿਟੀ ਵੱਲੋਂ ਕੋਈ ਢਿੱਲ ਨਹੀਂ। ਜੇ ਸਿਕਿਉਰਿਟੀ ਨਾ ਹੁੰਦੀ, ਫਿਰ ਉਹਨਾਂ ਦੀ ਦੁਕਾਨ, ਉਹਨਾਂ ਦੇ ਸ਼ੋਰੂਮ ਤੇ ਫਾਇਰਿੰਗ ਹੁੰਦੀ।